ਜਿਵੇਂ ਉੱਥੇ ਸਟੂਡੈਂਟ ਹੋ ਜਾਂਦੇ ਨਾਲ।
ਮੇਰਾ ਨਾਮ ਗੁਰਮੀਤ ਸਿੰਘ ਮੁੰਡੇ ਆ। ਮੇਰੀ ਅਕੈਡਮੀ ਦਾ ਨਾਮ ਹੈ HKM Shooting Arena Club। Basically ਇਹ ਮੇਰੀ ਬੇਟੀ ਖੁਦ ਨੈਸ਼ਨਲ ਪਲੇਅਰ ਆ ਤੇ ਉਹ ਚੰਡੀਗੜ੍ਹ ਜਾਂਦੀ ਹੁੰਦੀ ਸੀ ਖੇਲਣ ਲਈ, ਤੇ ਕਾਫੀ ਜਾਣ ਆਉਣ 'ਚ ਪ੍ਰੋਬਲਮਸ ਆਉਂਦੀਆਂ ਸੀ। ਜਿਹੜੀਆਂ ਪ੍ਰੋਬਲਮ ਮੇਰੀ ਬੇਟੀ ਫੇਸ ਕਰਦੀ, ਸੇਮ ਪ੍ਰੋਬਲਮਸ ਬਾਕੀ ਬੱਚੇ ਵੀ ਫੇਸ ਕਰਦੇ ਸੀ। ਫਿਰ ਮੈਂ ਉਸ ਲਈ ਸੋਚਿਆ ਵੀ ਪਟਿਆਲੇ ਵਿੱਚ ਇੱਕ ਰੇਂਜ ਹੋਣੀ ਚਾਹੀਦੀ ਹੈ, ਜਿਹਦੇ ਵਿੱਚ 25 ਮੀਟਰ, 50 ਮੀਟਰ ਤੇ 10 ਮੀਟਰ ਤਿੰਨੋਂ ਫੈਸਿਲਿਟੀਆਂ ਨੇ, NRI ਵੱਲੋਂ ਅਪਰੂਵਡ ਆ। ਤੇ ਇਹ ਹੁਣ ਡਿਸਟ੍ਰਿਕਟ ਟੂਰਨਾਮੈਂਟਸ ਵਗੈਰਾ ਬਾਹਰ ਦੀ ਜਿਹੜੇ ਡਿਸਟ੍ਰਿਕਟਸ ਨੇ, ਉਹ ਕਰਵਾਉਣ ਸ਼ੁਰੂ ਕਰ ਚੁੱਕੇ ਨੇ। ਤੇ ਬਾਕੀ ਇਸ ਰੇਂਜ ਦੇ ਹਰ ਇੱਕ ਟਾਈਪ ਦੇ ਵਰਲਡ ਕਲਾਸ ਫੈਸਿਲਿਟੀਜ਼ ਨੇ ਔਰ ਫਸਟ ਯਾਨੀ ਕਿ ਹਰ ਇੱਕ ਕੋਈ ਐਸੀ ਸੁਵਿਧਾ ਜਿਹੜੀ ਹੈਗੀ ਹੈ, ਪੂਰੇ ਵਰਲਡ ਕਲਾਸ ਫੈਸਿਲਿਟੀ ਨੇ, ਜਿਹਦੇ ਨਾਲ ਕੀ ਹੁੰਦਾ ਕਿ ਜਿਹੜੇ ਲੋਕਲ ਪਟਿਆਲੇ ਦੇ ਬੱਚੇ ਨੇ, ਉਹ ਆ ਕੇ ਇੱਥੇ ਪ੍ਰੈਕਟਿਸ ਕਰ ਸਕਦੇ ਨੇ ਔਰ ਉਹਨਾਂ ਨੂੰ ਹਰ ਇੱਕ ਟਾਈਪ ਦੀ ਇੱਥੇ ਕੋਚਿਸ ਦੀ ਹੈਗੀ ਆ ਸੁਵਿਧਾ ਹੈਗੀ ਆ। ਪਲੱਸ ਜਿਹੜੇ ਵੀ ਅਸੀਂ ਕੋਚ ਹੈਗੇ ਨੇ, ਉਹ ਸਭ ਨੈਸ਼ਨਲ ਪਲੇਅਰਸ ਨੇ। ਨਾਲ ਉਹ ਵਿੱਚ ਕੁਝ ਕੋਚ ਐਸੇ ਵੀ ਨੇ ਜਿਨ੍ਹਾਂ ਨੇ ਕਾਮਨਵੈਲਥ 'ਚ ਵੀ ਮੈਡਲ ਮਾਰਿਆ।
ਗੱਲ ਕਰੀਏ ਬਈ, ਇਹ ਇਕੱਲਾ ਟੂਰਨਾਮੈਂਟ ਹੀ ਹੈ ਜਾਂ ਮਤਲਬ ਟ੍ਰੇਨਿੰਗ, ਐਜ਼ ਟ੍ਰੇਨਿੰਗ ਦਿੱਤੀ ਜਾਏਗੀ ਸਟੂਡੈਂਟ?
ਬੇਸਿਕਲੀ ਇਹ ਕਲੱਬ ਜਿਹੜਾ ਹੈਗਾ, ਨਾਨ ਪ੍ਰੋਫਿਟੇਬਲ ਕਲੱਬ ਆ। ਇਹਦੇ ਵਿੱਚ ਅਸੀਂ ਇਹ ਹੈ ਵੀ ਜਿਹੜਾ ਬੱਚਾ ਟ੍ਰੇਨਿੰਗ ਕਰਨਾ ਚਾਹੁੰਦਾ, ਸਾਡੇ ਨਾਲ ਆ ਕੇ ਜੁੜੇ। ਨੋਮੀਨਲ ਫੀਸ ਆ, ਆ ਕੇ ਕਲੱਬ ਦੇ ਵਿੱਚ ਜਿਵੇਂ ਮਰਜ਼ੀ ਪ੍ਰੈਕਟਿਸ ਕਰੇ। ਨਾਲ ਕੋਚਿਸ ਦੀ ਫੈਸਿਲਿਟੀ ਵੀ ਦਿੱਤੀ ਜਾਏਗੀ।
ਗੁਰਮੀਤ ਜੀ, ਜਿਸ ਤਰ੍ਹਾਂ ਕਿ ਸ਼ੂਟਿੰਗ ਗਨਸ ਮਹਿੰਗੀਆਂ ਕਾਫੀ ਜ਼ਿਆਦਾ ਹੁੰਦੀਆਂ ਨੇ ਤੇ ਬੱਚੇ ਨਹੀਂ ਲੈ ਪਾਉਂਦੇ, ਤੇ ਤੁਹਾਡੇ ਕੋਲ ਅਵੇਲੇਬਲ ਨੇ? ਤੁਹਾਡੇ ਕੋਲ ਲੈ ਕੇ ਇੱਥੇ ਵੀ
ਸਾਡੇ ਕੋਲ ਗਨਸ ਹੈਗੀਆਂ ਨੇ, 25 ਮੀਟਰ ਦੀ ਵੀ ਹੈਗੀ, 10 ਮੀਟਰ ਵੀ ਹੈਗੀ, ਰਾਈਫਲਸ ਵੀ ਹੈਗੀਆਂ। ਆ ਕੇ ਬੱਚਾ ਆਪਣੀ ਪ੍ਰੈਕਟਿਸ ਕਰ ਸਕਦਾ ਹੈ।
ਕਿ ਨਾਰਮਲ ਫੀਸ ਕਿੰਨੀ ਕੁ ਰੱਖੀ ਹੈ ਜੀ, ਕਿ ਲੋਕਾਂ ਨੂੰ ਮੈਸੇਜ ਹੈ, ਬੱਚੇ ਜਿਹੜੇ ਆ ਕੇ ਇੱਥੇ ਕਰ ਸਕਣ?
ਬੇਸਿਕਲੀ ਅਸੀਂ ਨੋਮੀਨਲ ਫੀਸ ਹੀ ਰੱਖੀ ਹੈ ਜੀ, ਕੋਈ ਜ਼ਿਆਦਾ ਨਹੀਂ ਹੈਗੀ। ਜਿੱਦਾਂ 10 ਮੀਟਰ ਦੇ ਵਿੱਚ ਇਹ ਹੈ ਵੀ ਜੋ ਕਲੱਬ ਦੇ ਖਰਚੇ ਵਗੈਰਾ ਪੂਰੇ ਹੋ ਸਕਣ, ਉਸ ਹਿਸਾਬ ਨਾਲ ਹੀ ਰੱਖੀ ਹੈ। ਉਹਦੇ ਚ ਹੈਗੀ 4 to 5000 ਦਾ। ਪਿਸਟਲ ਆਪਦੀ ਹੈਗੀ ਤਾਂ 4000 ਦਾ, ਪਿਸਟਲ ਚਲਾਉਂਦਾ ਤਾਂ 5000 ਦਾ।
ਜਿਵੇਂ ਗੱਲ ਕੀਤੀ ਗਈ ਹੈ ਹੁਣ ਵੀ ਥੋੜੀ ਕੋਸਟਲੀ ਆ ਜਾਂਦੀ ਹੈ, ਉਸਦੇ ਬਿਹਾਫ ਅਕੋਰਡਿੰਗ ਮਤਲਬ ਕੋਈ ਫਿਕਸ ਰੱਖੀ ਗਈ ਹੈ ਫੀਸ ਜਾਂ ਕਈ ਜਿਹੜੇ ਹੁੰਦੇ ਆ ਫਾਈਨੈਂਸ਼ਲੀ ਮਤਲਬ?
ਨਹੀਂ, ਅਸੀਂ ਤੇ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਜਿਹੜਾ ਬੱਚਾ ਇਸ ਗੇਮ ਦੇ ਵਿੱਚ ਕੁਝ ਕਰਨਾ ਚਾਹੁੰਦਾ ਹੈ, ਉਹਨੂੰ ਅਸੀਂ ਨਾਲ ਸਹਿਯੋਗ ਕਰਾਂਗੇ, ਉਹਨੂੰ ਗਨਸ ਵੀ ਦੇਵਾਂਗੇ, ਨਾਲ ਉਹਨੂੰ ਅੱਗੇ ਵਧਣ ਦਾ ਮੌਕਾ ਦੇਵਾਂਗੇ।
ਤੇ ਇੱਕ ਲਾਸਟ ਮੈਸੇਜ ਹੈ, ਜਿਵੇਂ ਯੂਥ ਨਸ਼ੇ ਵੱਲ ਝੁਕ ਰਿਹਾ, ਤੁਸੀਂ ਬੜਾ ਵਧੀਆ ਜਿਹੜਾ ਕਿ ਉਪਰਾਲਾ ਸ਼ੁਰੂ ਕੀਤਾ ਹੈ ਵੀ ਜਿਹੜਾ ਯੂਥ ਇਸ ਪਾਸੇ ਝੁਕੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਇਹ ਹੈ ਜੀ, ਜੇ ਤੁਸੀਂ ਬੱਚੇ ਨੂੰ ਕਿਸੇ ਗੇਮ ਨਾਲ ਤੁਸੀਂ ਜੋੜਦੇ ਹੋ, ਪਹਿਲੀ ਗੱਲ ਤੇ ਉਹ ਮੋਬਾਈਲ ਤੋਂ ਵੀ ਦੂਰ ਰਹਿੰਦਾ ਹੈ, ਫਿਰ ਉਹ ਐਕਸਰਸਾਈਜ਼ ਵੀ ਕਰਦਾ ਹੈ, ਉਸ ਤੋਂ ਬਾਅਦ ਪ੍ਰੈਕਟਿਸ ਕਰਦਾ ਹੈ। ਦਿਨ ਦੇ 3-4 ਘੰਟੇ ਉਹਦੇ ਈਜ਼ੀਲੀ ਰੇਂਜ ਤੇ ਪਾਸ ਹੋ ਜਾਂਦੇ ਨੇ। ਫਿਰ ਉਸ ਗੇਮ ਦੇ ਵਿੱਚ ਜਦ ਇੰਟਰਸਟ ਬਣਦਾ ਹੈ, ਫਿਰ ਉਹਦੀ ਐਜੂਕੇਸ਼ਨ ਦਾ ਬੜਾ ਬੈਨੀਫਿਟਸ ਹੈਗੇ। ਜੇ ਉਹ ਮੈਡਲ ਕਿਤੇ ਮਾਰਦਾ ਡਿਸਟ੍ਰਿਕਟ ਲੈਵਲ, ਸਟੇਟ ਲੈਵਲ ਦੇ ਉੱਤੇ, ਉਹਨੂੰ ਉਸ ਚੀਜ਼ ਦੇ ਬੈਨੀਫਿਟਸ ਮਿਲਦੇ ਨੇ ਅੱਗੇ ਸਟੱਡੀ ਵਿੱਚ ਐਡਮਿਸ਼ਨ ਲੈਣ ਦੇ, ਸਪੋਰਟਸ ਕੋਟੇ ਵਗੈਰਾ 'ਚ, ਨੌਕਰੀ ਵਿੱਚ ਵੀ ਇਸ ਗੇਮ ਦੇ ਨਾਲ ਨੌਕਰੀ ਵੀ ਮਿਲਦੀ ਹੈ ਬੇਸਿਕ ਗਵਰਨਮੈਂਟ।
ਅਗਮ ਰਣਜੀਤ ਕੌਰ ਗਰੇਵਾਲ।
ਰਾਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਲੈਵਲ ਤੱਕ ਤੁਸੀਂ ਡਿਸਟ੍ਰਿਕਟ ਤੱਕ ਖੇਡੇ ਹੋ? ਜਿਵੇਂ ਕੋਚ ਸਾਹਿਬ ਕਹਿੰਦੇ ਤੁਹਾਡੀ ਏਸ਼ੀਆ 'ਚ ਜਿਹੜੀ ਕੀ ਹੈ ਜੁਆਇਨਿੰਗ ਹੋਈ, ਕਿੰਨੇ ਟਾਈਮ ਬਾਅਦ ਜਿਹੜਾ ਕਿ ਤੁਸੀਂ ਗੇਮ ਖੇਡਣ ਜਾਂਦੇ
ਮੈਨੂੰ 4 ਸਾਲ ਹੋ ਗਏ ਸ਼ੂਟਿੰਗ ਜੁਆਇਨ ਕੀਤੇ ਨੂੰ ਤੇ ਡਿਸਟ੍ਰਿਕਟ, ਸਟੇਟ ਤੇ ਪ੍ਰੀ ਨੈਸ਼ਨਲ, ਨੈਸ਼ਨਲਸ ਤਾਂ ਮੈਂ ਕੁਝ ਮਹੀਨਿਆਂ 'ਚ ਹੀ ਕਰ ਲਏ ਸੀਗੇ, ਬਟ ਇੰਟਰਨੈਸ਼ਨਲ ਖੇਡਣਾ is a big thing ਤੇ ਉਹਦੇ ਲਈ ਕਾਫੀ ਹਾਰਡ ਵਰਕ ਕਰਨਾ ਪੈਂਦਾ।
ਹੋ? ਇੰਟਰਨੈਸ਼ਨਲ ਖੇਲਣ ਜਾਓਗੇ, ਕੁਝ ਨਰਵਸ ਹੋ ਰਹੇ ਹੋ? ਤੇ ਇੰਨੇ ਵੱਡੇ ਪਲੇਟਫਾਰਮ ਤੋਂ ਅੱਜ ਖੜੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਕਿਤੇ ਕਿਤੇ ਐਕਸਾਈਟਮੈਂਟ ਵੀ ਹੁੰਦੀ ਹੈ ਤੇ ਐਂਕਸ਼ੀਅਸ ਵੀ ਫੀਲ ਹੁੰਦਾ ਕਿ ਪਹਿਲਾ ਕੰਪੀਟੀਸ਼ਨ ਆ, how will it go? ਤੇ ਬਾਕੀ ਟ੍ਰੇਨਿੰਗ ਅੱਛੀ ਚੱਲ ਰਹੀ ਹੈ ਤੇ I am hopeful ਕਿ ਵਧੀਆ ਹੀ ਹੋਊਗਾ।
ਭਾਈ, ਗੁਰਮੀਤ ਜੀ ਵੱਲੋਂ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੁਸੀਂ ਖੁਦ ਵੀ ਇੱਕ ਕੋਚ ਹੋ, ਖੁਦ ਦੀ ਅਕੈਡਮੀ ਵੀ ਹੈ, ਤੁਸੀਂ ਉਰੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾਂ ਤਾਂ ਮੈਂ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਦੂਸਰਾ ਜਿਹੜੀ ਇਹ ਅਕੈਡਮੀ ਆ HKM shooting Arena, ਇਹ ਇੱਕ ਹਾਈ ਸਟੈਂਡਰਡ ਦਾ ਇੱਥੇ ਰੇਂਜ ਪ੍ਰੋਵਾਈਡ ਕੀਤਾ ਗੁਰਮੀਤ ਸਰ ਮੁੰਡੇ ਨੇ ਤੇ ਇਹ ਬਹੁਤ ਵੱਡੀ ਇੱਕ ਮਤਲਬ ਗਿਫਟ ਆ ਆਪਣੇ ਸਾਰੇ Patiala ਵਾਸੀਆਂ ਨੂੰ, ਕਿਉਂਕਿ Patiala ਸੈਂਟਰ ਪੈ ਜਾਂਦਾ। ਇਹਦੇ ਲਈ ਤੁਹਾਡਾ ਸੰਗਰੂਰ ਡਿਸਟ੍ਰਿਕਟ, ਚੰਡੀਗੜ੍ਹ, ਲੁਧਿਆਣਾ, ਅੰਬਾਲਾ, ਇਹ ਸੈਂਟਰ ਪੁਆਇੰਟ ਬਣ ਗਿਆ ਤੇ ਬੱਚਿਆਂ ਨੂੰ ਇਸ ਲੈਵਲ ਦੇ ਜੋ ਸਟੈਂਡਰਡ ਦੇ ਰੇਂਜ ਸੀਗੇ, ਉਹ ਜਾਂ ਤਾਂ ਦਿੱਲੀ ਨੇ ਜਾਂ ਭੋਪਾਲ ਨੇ ਤੇ ਉੱਥੇ ਇੰਨੀ ਦੂਰ ਜਾਣਾ ਪੈਂਦਾ ਸੀ। ਦੇਖੋ, ਬੱਚਿਆਂ ਤੇ ਪੜ੍ਹਾਈ ਦਾ ਬਰਡਨ ਵੀ ਰਹਿੰਦਾ ਵਾ ਤੇ ਟਿਊਸ਼ਨ ਕਲਾਸਿਸ ਵਗੈਰਾ ਕੋਲ ਪੇਰੈਂਟਸ ਇਸ ਚੀਜ਼ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਤੇ ਸ਼ੂਟਿੰਗ ਵੀ ਕਰਵਾਉਣੀ ਆ ਬੱਚਿਆਂ ਲਈ ਬਹੁਤ ਇੱਕ ਚੈਲੰਜ ਹੋ ਜਾਂਦਾ, ਠੀਕ ਹੈ, ਬਹੁਤ ਮੁਸ਼ਕਲਾਂ ਦਿੱਕਤਾਂ ਪੇਸ਼ ਆਉਂਦੀਆਂ ਨੇ, ਪਰ ਇਹਨਾਂ ਨੇ ਇੱਕ ਪਟਿਆਲੇ ਨੂੰ ਇੱਕ ਇੰਨਾ ਵਧੀਆ ਜੋ ਇੱਕ ਗਿਫਟ ਦਿੱਤਾ, ਸਾਨੂੰ ਇਹਦਾ ਫਾਇਦਾ ਲੈਣਾ ਚਾਹੀਦਾ। ਅੱਜ ਤੁਸੀਂ ਦੇਖ ਰਹੇ ਹੋ ਇੱਥੇ ਬਹੁਤ ਭੀੜ ਹੋ ਚੁੱਕੀ ਆ ਤੇ ਬੱਚੇ ਦੂਰੋਂ ਦੂਰੋਂ ਆ ਰਹੇ ਨੇ, ਇੱਥੇ ਡਿਸਟ੍ਰਿਕਟ ਕਰਵਾ ਰਹੇ ਨੇ ਆ ਕੇ ਦੂਸਰੇ ਡਿਸਟ੍ਰਿਕਟ ਵਾਲੇ। ਅੱਜ ਮਾਨਸਾ ਡਿਸਟ੍ਰਿਕਟ ਹੋ ਰਿਹਾ ਇੱਥੇ .22 ਦਾ ਤੇ ਇਦਾਂ ਆਪਾਂ ਤਾਂ ਖੁਦ ਪਟਿਆਲੇ ਦੇ ਵਿੱਚ ਬੈਠੇ ਆ ਤੇ ਸਾਡੇ ਬੱਚਿਆਂ ਨੂੰ ਚੰਡੀਗੜ੍ਹ, ਮੋਹਾਲੀ ਜਾਣਾ ਪੈਂਦਾ। ਸਾਨੂੰ ਇਸ ਜੋ ਫੈਸਿਲਿਟੀ ਦਿੱਤੀ ਗਈ ਆ, ਇਹਦਾ ਸਾਨੂੰ ਫਾਇਦਾ ਲੈਣਾ ਚਾਹੁੰਦਾ ਤੇ ਇੱਕ ਵਾਰ ਮੈਂ ਫਿਰ ਤੋਂ ਮੁਬਾਰਕਬਾਦ ਦੇਣਾ ਚਾਹੁੰਦਾ ਗੁਰਮੀਤ ਸਰ ਮੁੰਡੇ ਨੂੰ ਤੇ ਸਾਰੇ Patiala ਵਾਸੀਆਂ ਨੂੰ ਇਸ ਰੇਂਜ ਦੇ ਲਈ। Thank you.
ਗੱਲ ਕਰੀਏ ਕੰਪੀਟੀਸ਼ਨ ਦੀ, ਭਾਈ, ਤੁਹਾਡੇ ਵੱਲੋਂ ਵੀ ਕੋਈ ਕੰਪੀਟੀਸ਼ਨ ਹੋਰ ਅਕੈਡਮੀ 'ਚ ਰੱਖਿਆ ਜਾਏਗਾ ਆਉਣ ਵਾਲੇ ਟਾਈਮ 'ਚ?
ਹਾਂਜੀ, ਅਸੀਂ ਤਾਂ ਚਾਹੁੰਦੇ ਹਾਂ ਕਿ ਸਾਡੀ ਪੂਰੀ ਸਪੋਰਟ ਆ ਮੁੰਡੇ ਸਾਹਿਬ ਨੂੰ ਕਿ ਇੱਥੇ ਵਧੀਆ ਕੰਪੀਟੀਸ਼ਨ ਹੋਣ, ਵਧੀਆ ਇੰਟਰਨੈਸ਼ਨਲ ਲੈਵਲ ਦੇ ਇੱਥੇ ਜੋ ਸ਼ੂਟਰ ਬਣਨ ਇੱਥੋਂ ਤੇ ਕੋਚ ਬਹੁਤ hard working young coach, positive energy ਵਾਲੀ ਇਹਨਾਂ ਨੇ ਰੱਖੇ ਨੇ ਇੱਥੇ ਵਧੀਆ, ਜਿਹਨਾਂ ਦੇ ਬੱਚੇ ਇੰਟਰਨੈਸ਼ਨਲ ਲੈਵਲ ਤੇ ਖੇਲ ਰਹੇ ਨੇ ਤੇ ਸਾਨੂੰ ਵੀ ਇਸ ਜੋ ਸੁਵਿਧਾ ਮਿਲੀ ਆ, ਇਹਦਾ ਪੂਰਾ ਫੁੱਲ ਫਾਇਦਾ ਲੈਣਾ ਚਾਹੀਦਾ।
ਕੋਚ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕਿੰਨੇ ਟਾਈਮ ਤੋਂ ਜਿਹੜੀ ਕੀ ਹੈ ਗੇਮ ਤੁਸੀਂ ਜੁਆਇਨਿੰਗ ਕਰੀ ਵੀ ਤੇ ਐਜ਼ ਅ ਟ੍ਰੇਨਿੰਗ ਦੀ ਗੱਲ ਕੀਤੀ ਜਾਏ, ਗੁਰਮੀਤ ਜੀ ਦੀ ਅਕੈਡਮੀ 'ਚ ਕਿੰਨੇ ਟਾਈਮ ਤੋਂ ਟ੍ਰੇਨਿੰਗ?
ਮੈਨੂੰ ਹੋ ਗਏ ਜੀ ਅਰਾਊਂਡ 14 years, 14 plus years ਹੋ ਗਏ ਜੀ ਐਜ਼ ਅ ਸ਼ੂਟਰ ਅਤੇ ਅਰਾਊਂਡ 4 ਇਅਰਸ ਹੋ ਗਏ ਐਜ਼ ਅ ਕੋਚ ਜੀ। ਮੈਂ ਜਰਮਨੀ ਤੋਂ ਟ੍ਰੇਨਿੰਗ ਲਿੱਤੀ ਹੈ ਜੀ, ਹਾਈਨਜ਼ ਰਿੰਕਮੇਅਰ ਅਤੇ ਗਾਬੀ ਬੁਲਮਨ ਤੋਂ ਜੀ। ਉਹਨਾਂ ਕੋਲ ਤਿੰਨ ਟ੍ਰੇਨਿੰਗ ਸੈਸ਼ਨ, ਤਿੰਨ ਟ੍ਰੇਨਿੰਗ ਕੈਂਪ ਲਾਏ ਨੇ ਜੀ।
ਅਤੇ ਉਹ ਤੋਂ ਬਾਅਦ ਮੈਂ ਸ਼ੂਟਿੰਗ ਸ਼ੁਰੂ, ਕੋਚਿੰਗ ਦੇਣੀ ਸ਼ੁਰੂ ਕਰੀ ਹੈ ਜੀ, ਤਾਂ ਕਿ ਬੱਚਿਆਂ ਨੂੰ ਗਰਾਸ ਰੂਟ ਲੈਵਲ ਤੋਂ ਹੀ ਵਧੀਆ ਟ੍ਰੇਨਿੰਗ ਮਿਲੇ ਆਪਣੇ ਇੱਥੇ। ਇੱਥੇ ਮੈਂ ਸ਼ੁਰੂ ਕਰੀ ਹੈ ਜੀ ਜੁਆਇਨ ਜਨਵਰੀ ਤੋਂ ਜੀ, ਜਨਵਰੀ 2025 ਤੋਂ, ਅਤੇ ਬਹੁਤ ਵਧੀਆ ਰੇਂਜ ਬਣਾਈ ਹੈ ਜੀ ਸਰ ਨੇ, ਬਹੁਤ ਜ਼ਿਆਦਾ ਵਧੀਆ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ। ਅਦਰਵਾਈਜ਼ ਇੰਨੀ ਵਧੀਆ ਰੇਂਜ ਆਪਣੇ ਨੇੜੇ ਤੇੜੇ ਕਿਤੇ ਨਹੀਂ ਹੈਗੀ ਜੀ। ਬੱਚਿਆਂ ਵਾਸਤੇ ਦੇਖੋ ਕਾਫੀ ਓਪਰਚੁਨਿਟੀਜ਼ ਨੇ ਕਿ ਸ਼ੁਰੂ ਤੋਂ ਵਧੀਆ ਟ੍ਰੇਨਿੰਗ ਮਿਲੇ, ਵਧੀਆ ਉਹਨਾਂ ਨੂੰ ਇਨਫਰਾਸਟਰਕਚਰ ਮਿਲੇ ਜੀ, ਤਾਂ ਕਿ ਅੱਗੇ ਆ ਬੱਚੇ, ਆਪਣੇ ਪੰਜਾਬ ਦੇ ਬੱਚੇ ਨਾਮ ਰੌਸ਼ਨ ਕਰ ਸਕਣ, ਇੰਟਰਨੈਸ਼ਨਲ ਲੈਵਲ 'ਤੇ ਖੇਡ ਸਕਣ। ਅਤੇ ਇਹ ਇੱਕ ਬੱਚਾ ਆਪਣੇ ਕੋਲ ਜੀ ਅਗਮ, ਇਹਦੀ ਹੁਣੀ ਸਿਲੈਕਸ਼ਨ ਹੋਈ ਹੈ ਜੀ ਏਸ਼ੀਅਨ ਚੈਂਪੀਅਨਸ਼ਿਪ ਵਾਸਤੇ।
ਗੱਲ ਕਰੀ ਜੇ ਇੰਨਾ ਵੱਡਾ ਪਲੇਟਫਾਰਮ ਮਿਲਿਆ ਹੈ, ਇਨ ਫਿਊਚਰ ਕੀ ਪਲਾਨ ਹੈ ਤੁਹਾਡਾ? ਮਤਲਬ ਜਿਵੇਂ ਸਟੂਡੈਂਟਸ ਆ ਰਹੇ ਨੇ, ਤੁਸੀਂ ਪਹਿਲੇ ਵੀ ਕਹਿ ਰਹੇ ਹੋ ਕੋਚਿੰਗ ਕੀਤੀ ਹੈ, ਵੀ ਇਸ ਪਲੇਟਫਾਰਮ ਤੇ ਪਹਿਲੀ ਵਾਰ ਆਏ ਹੋ, ਕਿਸ ਤਰ੍ਹਾਂ ਦੇ?
ਹਾਂਜੀ। ਹਾਂਜੀ। ਬਹੁਤ ਵਧੀਆ ਲੱਗਿਆ ਸਰ, ਬਹੁਤ ਜ਼ਿਆਦਾ ਵਧੀਆ ਪਲੈਟਫਾਰਮ ਪ੍ਰੋਵਾਈਡ ਕਰਿਆ ਜੀ ਸਰ ਨੇ। ਇੰਨਾ ਜ਼ਿਆਦਾ ਦੇਖੋ ਪਰਸਨਲ ਲੈਵਲ 'ਤੇ ਕੋਈ ਨਹੀਂ ਕਰਦਾ ਜੀ। ਹੁਣ ਸਰ ਗਰਾਸ ਰੂਟ ਲੈਵਲ ਤੋਂ ਬੱਚਿਆਂ ਨੂੰ ਹੁਣੀ ਜਦੋਂ ਇੰਨੀ ਵਧੀਆ ਇਨਫਰਾਸਟਰਕਚਰ ਮਿਲ ਰਿਹਾ, ਤਾਂ ਬੱਚੇ ਨਾ ਮੇਨ ਜਿੱਥੇ ਮੈਚਿਸ ਹੁੰਦੇ ਨੇ ਵੱਡੇ ਰੇਂਜਿਸ, ਉੱਥੇ ਜਾ ਕੇ ਇਨਵਾਇਰਮੈਂਟ ਤੋਂ ਨਹੀਂ ਕਮ ਸੇ ਕਮ ਬੱਚੇ ਡਰਦੇ, ਉਹਨਾਂ ਨੂੰ ਇੱਥੇ ਹੀ ਪ੍ਰੋਵਾਈਡ ਹੋ ਰਿਹਾ ਉਹ ਸਾਰਾ ਕੁਛ। ਨਹੀਂ ਅਦਰਵਾਈਜ਼ ਹੁੰਦਾ ਜੀ, ਛੋਟੀਆਂ ਰੇਂਜਿਸ ਹੁੰਦੀਆਂ ਨੇ, ਬੱਚਾ ਵੱਡੀ ਰੇਂਜ 'ਚ ਜਾ ਕੇ ਵੈਸੇ ਹੀ ਘਬਰਾ ਜਾਂਦੇ ਨੇ ਕਾਫੀ ਬੱਚੇ ਤਾਂ ਜੀ।
ਹਾਂਜੀ ਭਾਈ, ਉਰੇ ਜਿਹੜੀ ਕੋਚਿੰਗ ਦਿੱਤੀ ਜਾ ਰਹੀ ਹੈ, ਕਿੰਨੇ ਟਾਈਮ ਤੋਂ ਕੋਚਿੰਗ ਕਰ ਰਹੇ ਤੇ ਉਪਰਾਲਾ ਗੁਰਮੀਤ ਜੀ ਵੱਲੋਂ ਸਟਾਰਟ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਪਹਿਲਾਂ ਕੀ ਹੁੰਦਾ ਸੀਗਾ, ਬੱਚਿਆਂ ਨੂੰ ਨਾ ਆਪਦੀ ਟ੍ਰੇਨਿੰਗ ਸੈਸ਼ਨ ਵਾਸਤੇ 25 ਮੀਟਰ, 50 ਮੀਟਰ, ਉਹਦੇ ਲਈ ਬੱਚਿਆਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਸੀ। ਚੰਡੀਗੜ੍ਹ ਦੀ ਰੇਂਜ ਸੀ, ਇੱਕ ਮੋਹਾਲੀ ਰੇਂਜ ਸੀ, ਜਿਹਦੇ ਕਰਕੇ ਟਰੈਵਲਿੰਗ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ, ਬੱਚਿਆਂ ਨੂੰ ਟਾਈਮ ਬਹੁਤ ਜ਼ਿਆਦਾ ਖਰਾਬ ਹੁੰਦਾ ਸੀ। ਹੁਣ ਜਦੋਂ ਦੀ ਪਟਿਆਲੇ ਸ਼ੂਟਿੰਗ ਰੇਂਜ ਆਪਾਂ ਨੂੰ ਉਪਲਬਧੀ ਕਰਵਾਈ ਗਈ ਹੈ, ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਆਸਾਨ ਹੋ ਗਿਆ। ਬੱਚਿਆਂ ਦਾ ਇੱਕ ਟਾਈਮ, ਸਭ ਤੋਂ ਟਾਈਮ ਦੀ ਪ੍ਰੋਬਲਮ ਆ ਸੀ, ਉਹ ਬਹੁਤ ਵਧੀਆ ਬਚ ਰਿਹਾ ਤੇ ਇੱਥੇ proper training, proper session, proper coaching guidance proper ਮਿਲ ਰਹੀ ਹੈ ਬੱਚਿਆਂ ਨੂੰ।
ਗੱਲ ਕੋਚਿੰਗ ਦੀ ਕੀਤੀ ਜਾਏ, ਕਿੰਨੇ ਟਾਈਮ ਤੋਂ ਤੁਸੀਂ ਮਤਲਬ ਕਿ ਐਜ਼ ਏ ਟ੍ਰੇਨਿੰਗ 'ਚ ਜਾਂ ਇਸ ਗੇਮ 'ਚ?
ਮੈਂ ਜੀ 2018 ਤੋਂ ਲੈ ਕੇ ਮੈਂ ਕੋਚਿੰਗ ਫੀਲਡ ਵਿੱਚ ਆ ਗਿਆ ਸੀਗਾ ਤੇ 2013 ਵਿੱਚ ਮੈਂ ਆਪਦੀ ਜਿਹੜੀ ਗੇਮ ਆ ਸਟਾਰਟ ਕੀਤੀ ਸੀ। 2018 ਪਹਿਲਾਂ ਮੈਂ ਮਾਰਕਸਮੈਨ ਕੋਚ ਰਿਹਾ, ਉਸ ਤੋਂ ਬਾਅਦ ਫਿਰ ਮੈਂ ਆਪਦਾ ਜਿਹੜਾ .22 ਸ਼ੂਟਿੰਗ ਕੋਚਿੰਗ ਦਾ ਕਰੀਅਰ ਸਟਾਰਟ ਕੀਤਾ। ਪਹਿਲੇ 3 ਸਾਲ ਅਸੀਂ ਚੰਡੀਗੜ੍ਹ 25 ਸੈਕਟਰ, ਫਿਰ ਇੱਕ ਸਾਲ 6 ਫੇਸ ਮੋਹਾਲੀ ਤੇ ਹੁਣ ਅਸੀਂ ਸਿੰਸ ਜਨਵਰੀ 2025 ਤੋਂ ਅਸੀਂ ਇੱਥੇ ਸਟਾਰਟ ਕੀਤਾ।